ਬਹੁਤ ਕੁਝ ਕੀਤਾ ਬਾਬਾ ਜੀ ਨੇ ਇਸ ਪੰਜਾਬ ਵਾਸਤੇ, ਪਰ ਮੈਂ ਮਾਫੀ ਚਾਹੁੰਦੀ ਹਾਂ ਕਿ ਇਸ ਪੰਜਾਬ ਨੇ ਮੰਮੀ ਵਾਸਤੇ ਕੁਝ ਨਹੀਂ ਕੀਤਾ, ਨਾ ਕਲਾਕਾਰਾਂ ਨੇ, ਨਾ ਸਰਕਾਰਾਂ ਨੇ। 53 ਸਾਲ ਬਾਬਾ ਜੀ ਨੇ ਆਪਣੀ ਜ਼ਿੰਦਗੀ ਦੇ ਦੇ ਦਿੱਤੇ ਤੇ ਮੈਂ ਪਦਮ ਸ਼੍ਰੀ ਸਮਝਿਆ ਸੀ ਵੀ ਸ਼ਾਇਦ ਪਦਮ ਸ਼੍ਰੀ ਮਿਲ ਰਿਹਾ ਮੰਮੀ ਨੂੰ।
ਅੱਛਾ।
ਪਰ ਜਦੋਂ ਮੈਨੂੰ ਲੈਟਰ ਘਰ ਆਈ ਹੈ, that was Padma Bhushan, ਤੇ ਮੈਂ ਮੰਮੀ ਦੀ ਫੋਟੋ ਅੱਗੇ ਖੜੀ ਹੋ ਕੇ ਮੈਂ ਬੜਾ ਚਿਰ ਰੋਈ ਭਾਜੀ। ਮੈਂ ਕਿਹਾ, ਮੇਰੀ ਮਾਏ, ਜੇ ਤੈਨੂੰ ਜਿਉਂਦੇ ਜੀ ਮਿਲ ਜਾਂਦਾ ਨਾ, ਸ਼ਾਇਦ ਤੇਰੀ ਉਮਰ ਵੱਧ ਜਾਂਦੀ, ਸ਼ਾਇਦ ਤੂੰ ਥੋੜਾ ਚਿਰ ਹੋਰ ਜੁਗਨੀਆਂ ਮਿਰਜ਼ੇ ਗਾ ਲੈਂਦੀ। ਮੇਰੀ ਮਾਂ ਦੀ ਤੇ ਜਦੋਂ ਮੇਰੀ ਭੈਣ ਦੀ ਅਰਥੀ ਗਈ ਹੈ, ਉੱਤੇ ਫੁਲਕਾਰੀਆਂ ਸੀ ਉਹਨਾਂ ਦੇ। ਸਾਨੂੰ ਕਹਿੰਦੇ ਸੀ, ਆਹ ਕੀ ਟ੍ਰੈਡੀਸ਼ਨ ਹੈ, ਉੱਤੇ ਤੇ ਚਿੱਟਾ ਕੱਪੜਾ ਦੇਈਦਾ। ਕਹਿੰਦੇ, ਮੈਂ ਨਹੀਂ, ਇਹ ਪੰਜਾਬੀ ਸੱਭਿਆਚਾਰ ਆ ਜਿਹੜਾ ਜਾ ਰਿਹਾ ਮੋਢਿਆਂ ਤੇ। ਲੋਕੋ, ਮੇਰੀ ਆਵਾਜ਼ ਸੁਣੋ, ਅਸੀਂ ਇਹ ਕੁਝ ਕਹਿ ਰਹੇ ਹਾਂ, ਸਾਨੂੰ ਸੁਣ ਲਓ। ਨਹੀਂ ਭਾਜੀ, ਕੋਈ ਨਹੀਂ ਆਇਆ। ਮਾਏ ਨੀ ਮੈਂ ਕਿਹਨੂੰ ਆਖਾਂ
ਹਾਏ ਹਾਏ।
ਦਰਦ ਵਿਛੋੜੇ ਦਾ ਹਾਲ। ਤੇ ਇਹ ਜਿਹੜਾ ਵਿਛੋੜਾ ਸਾਡੇ ਪਰਿਵਾਰ 'ਚ ਆਇਆ, 2020 'ਚ ਮੇਰੀ ਭੈਣ ਚਲੀ ਗਈ, 2012 'ਚ ਉਹਦੇ ਹਸਬੈਂਡ ਚਲੇ ਗਏ ਸੀ, 2020 'ਚ ਉਹ ਚਲੀ ਗਈ, ਉਹਦਾ ਪਰਿਵਾਰ ਮੇਰੇ ਕੋਲ ਆ ਗਿਆ, ਉਹਦੀ ਇੱਕ ਬੇਟੀ ਤੇ ਇੱਕ ਬੇਟਾ ਮੇਰੇ ਕੋਲ। 2021 'ਚ ਮੰਮੀ ਚਲੇ ਗਏ। ਮੈਂ ਆਪਣੀ ਮੰਮੀ ਦੀ ਦੇਖਭਾਲ ਵਾਸਤੇ, ਮੇਰੀ ਇੱਕ ਬੇਟੀ ਹੈ। 2024 ਚ ਰੀਸੈਂਟਲੀ ਮੇਰੇ ਫਾਦਰ ਸਾਹਿਬ ਚਲੇ ਗਏ। ਮੇਰੀ ਛੋਟੀ ਸਿਸਟਰ ਜਿਹੜੀ ਥੋੜੀ ਮੈਂਟਲੀ ਅਪਸੈਟ ਹੈ, ਉਹ ਥੋੜੀ, ਉਹ ਤੇ ਉਹਦੀ ਬੇਟੀ ਵੀ ਮੇਰੇ ਕੋਲ ਹੈ। ਮਤਲਬ ਮੈਂ ਹੁਣ ਹੋਲ ਸੋਲ ਆਪਣੇ ਪੂਰੇ ਪਰਿਵਾਰ ਦੀ ਹਾਂ, ਸਭ ਤੋਂ ਵੱਡੀ। ਇਹੋ ਜਿਹਾ ਵੱਡਾ ਰੱਬ ਕਿਸੇ ਨੂੰ ਨਾ ਬਣਾਵੇ ਜਿਹੋ ਜਿਹੀ ਵੱਡੀ ਮੈਂ ਹੋ ਗਈ ਆਪਣੇ ਪਰਿਵਾਰ 'ਚੋਂ। ਬਹੁਤ ਕੁਝ ਕੀਤਾ ਬਾਬਾ ਜੀ ਨੇ ਵੀਰ ਜੀ ਇਸ ਪੰਜਾਬ ਵਾਸਤੇ, ਬਹੁਤ ਕੁਝ ਕੀਤਾ, ਪਰ ਮੈਂ ਮਾਫੀ ਚਾਹੁੰਦੀ ਹਾਂ ਕਿ ਇਸ ਪੰਜਾਬ ਨੇ ਮੰਮੀ ਵਾਸਤੇ ਕੁਝ ਨਹੀਂ ਕੀਤਾ, ਨਾ ਕਲਾਕਾਰਾਂ ਨੇ, ਨਾ ਸਰਕਾਰਾਂ ਨੇ ਕੁਝ ਨਹੀਂ ਕੀਤਾ। 53 ਸਾਲ ਬਾਬਾ ਜੀ ਨੇ ਆਪਣੀ ਜ਼ਿੰਦਗੀ ਦੇ ਦੇ ਦਿੱਤੇ ਪੰਜਾਬ ਤੇ ਪੰਜਾਬੀਅਤ ਦਾ ਝੰਡਾ ਵੀ ਨਹੀਂ, ਇਹ ਵਿਰਸਾ ਜੇ ਡੁੱਬ ਗਿਆ ਤੇ ਕੌਣ ਵੇਖੂਗਾ, ਕੌਣ ਗਾਊਗਾ ਘੋੜੀਆਂ, ਕੌਣ ਗਾਏਗਾ ਸੁਹਾਗ, ਕੌਣ ਵਾਗਾਂ ਫੜੂਗਾ, ਕੌਣ ਜੰਜ ਬੰਨਣੀ, ਜੰਜ ਖੋਲਣੀ, ਕਿੰਨੇ ਰਿਚੁਅਲਸ ਹੁੰਦੇ ਨੇ ਸਾਡੇ। ਈਵਨ ਅਲਾਉਣੀਆਂ ਤੱਕ ਵੀ ਗਾਈਆਂ ਮੰਮੀ ਨੇ।
ਹੂੰ ਹੂੰ
ਅਲਾਉਣੀਆਂ ਜਿਵੇਂ ਪਿੰਡ ਦੀਆਂ ਜਨਾਨੀਆਂ ਜਦੋਂ ਮਕਾਨ ਆਉਂਦੀ ਹੁੰਦੀ ਸੀ, ਵੈਣ ਪਾਉਂਦੀਆਂ ਸੀ ਵੱਡੇ ਵੱਡੇ ਘੁੰਡ ਕੱਢ ਕੇ, ਉਹ ਵੀ ਉਹ ਵੀ ਮੰਮੀ ਨੇ ਰੇਡੀਓ ਤੇ ਗਾਏ, ਟੀਵੀ ਤੇ ਗਾਇਆ, ਸਾਨੂੰ ਵੀ ਸਿਖਾਏ, ਗਾਇਆ ਭਈ ਇਹ ਚੀਜ਼ ਲੁਪਤ ਨਹੀਂ ਹੋਣੀਆਂ ਚਾਹੀਦੀਆਂ, ਇਹ ਚੀਜ਼ਾਂ ਵਿਲੁਪਤ ਨਹੀਂ ਹੋਣੀਆਂ ਚਾਹੀਦੀਆਂ।
ਉਹ ਵਿਰਸਾ ਸੀ ਸਾਡਾ, ਸੱਭਿਆਚਾਰ
ਕਿਸੇ ਕੌਮ ਨੂੰ ਤੁਸੀਂ ਖਤਮ ਕਰਨਾ ਹੈ ਨਾ, ਉਹਨੂੰ ਉਹਦੇ ਸੱਭਿਆਚਾਰ ਤੋਂ ਦੂਰ ਕਰ ਦਿਓ, ਉਹਨੂੰ ਉਹਦੀ ਜੜ੍ਹਾਂ ਤੋਂ ਦੂਰ ਕਰ ਦਿਓ। ਜੜ੍ਹਾਂ ਕੀ ਹੈ? ਸਾਡਾ ਵਿਰਸਾ। ਉਹਨੂੰ ਉਹ ਤੋਂ ਦੂਰ ਕਰ ਦਿਓ, ਕੌਮ ਆਪਣੇ ਆਪ ਖਤਮ ਹੋ ਜਾਏਗੀ। ਪਰ ਮੇਰੀ ਮੰਮੀ ਨੇ ਬਹੁਤ ਕੁਝ ਕੀਤਾ ਪੰਜਾਬ ਲਈ, ਬਹੁਤ ਕੁਝ ਕੀਤਾ। ਸਾਨੂੰ ਨਹੀਂ ਦੇਖਿਆ, ਸਾਨੂੰ ਸੁੱਤੇ ਪਏ ਛੱਡ ਜਾਂਦੇ ਸੀ।
ਸੁੱਤੇ, ਜਦੋਂ ਆਉਂਦੇ ਸੀ ਪ੍ਰੋਗਰਾਮ ਤੋਂ ਹੀ ਸੁੱਤੇ ਹੁੰਦੇ ਸੀ। ਮੈਨੂੰ ਤਾਂ ਯਕੀਨ ਵੀ ਨਹੀਂ ਸੀ ਹੁੰਦਾ ਕਿ ਉਹ ਮੰਮੀ ਹੈ। ਮੇਰੀ ਮੰਮੀ ਹੈ ਜਿਹੜੀ, ਉਹ gurmeet bawa ਹੈ।
ਅੱਛਾ।
ਹਾਂ, ਟੀਵੀ ਤੇ ਇੱਕ ਵਾਰੀ ਪ੍ਰੋਗਰਾਮ ਆ ਰਿਹਾ ਤੇ ਮੰਮੀ ਕਹਿੰਦੇ, ਆਹ ਦੇਖ, ਕਹਿੰਦੇ ਆ ਮੈਂ ਆ। ਮੈਂ ਕਿਹਾ ਐਵੇਂ, ਉਹ ਤੇ gurmeet bawa ਹੈ, ਤੁਸੀਂ ਮੇਰੇ ਮੰਮੀ ਹੋ। ਮਤਲਬ ਮੈਂ ਯਕੀਨ ਨਹੀਂ ਸੀ ਇਸ ਗੱਲ ਤੇ ਕਰਦੀ ਹੁੰਦੀ। ਤੇ ਇੰਨਾ ਕੁਝ ਕਰਨ ਦੇ ਬਾਵਜੂਦ ਪ੍ਰੂਵ ਕਰਨਾ ਪਏ ਵੀ ਨਹੀਂ, ਅਸੀਂ ਬਾਵਾ ਪਰਿਵਾਰ ਹਾਂ, ਲੋਕੋ ਉਹ ਕੀ ਉਹ ਮੇਰੀ ਆਵਾਜ਼ ਸੁਣੋ, ਅਸੀਂ ਕੁਝ ਕਹਿ ਰਹੇ ਹਾਂ, ਸਾਨੂੰ ਸੁਣ ਲਓ।
ਹੂੰ ਹੂੰ।
ਨਹੀਂ ਭਾਜੀ, ਕੋਈ ਨਹੀਂ ਆਇਆ, ਕਿਸੇ ਨੇ ਵੀ ਬਾਂਹ ਨਹੀਂ ਫੜੀ। ਐਸ ਸਰਕਾਰ ਤੋਂ ਵੀ ਬੜੀਆਂ ਉਮੀਦਾਂ ਸਨ, ਭਗਵੰਤ ਮਾਨ ਸਾਹਿਬ ਤੋਂ, ਕਿਸੇ ਨੇ ਬਾਂਹ ਨਹੀਂ ਫੜੀ।
ਕਿਉਂਕਿ ਤੁਹਾਡੀ ਇੰਡਸਟਰੀ ਦੀ ਸੀ ਉਹ ਵੀ।
ਬਿਲਕੁਲ ਜੀ, ਕਰਨਾ ਚਾਹੀਦਾ ਸੀ, ਕਰਨਾ ਚਾਹੀਦਾ ਸੀ।
ਕਲਾਕਾਰਾਂ ਵਾਸਤੇ ਤਾਂ ਕੁਛ
ਪਦਮ ਭੂਸ਼ਣ ਲੈ ਕੇ ਆਉਣਾ ਛੋਟੀ ਗੱਲ ਨਹੀਂ ਹੈ।
ਖਾਲਾ ਜੀ ਦਾ ਵਾੜਾ ਨਹੀਂ, ਕਿਸੇ ਨੂੰ ਵੀ ਨਹੀਂ ਮਿਲਿਆ। ਪਹਿਲੀ ਲੇਡੀ,
ਪਹਿਲੀ ਲੇਡੀ ਜਿਨ੍ਹਾਂ ਨੂੰ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ, ਪਦਮ ਸ਼੍ਰੀ ਮਿਲੇ ਨੇ।
ਹਾਂ, ਪਦਮ ਸ਼੍ਰੀ ਮਿਲੇ ਨੇ। ਹੂੰ
ਮੈਨੂੰ ਜਦੋਂ ਦਿੱਲੀਓਂ ਫੋਨ ਆਇਆ ਨੋਮੀਨੇਸ਼ਨ ਦਾ, ਤੇ ਮੈਂ ਇਹੋ ਹੀ ਸੋਚਿਆ ਸੀ ਕਿ ਉਹਨਾਂ ਦੇ ਜਾਣ ਤੋਂ ਬਾਅਦ।
ਹੂੰ। ਇਹ ਉਹਨਾਂ ਦੇ ਜਾਣ ਤੋਂ ਬਾਅਦ ਹੋਇਆ ਸੀ।
ਪਹਿਲਾਂ ਕਿਹਨੇ ਪੁੱਛਣਾ ਸਰ? ਕੋਈ ਨਹੀਂ ਪੁੱਛਦਾ ਜੀ। ਇਹ ਦੁਨੀਆ ਬੜੀ ਉਹ ਹੈ ਮਤਲਬ ਦੀ। ਇਹਦੇ ਤੇ ਮੈਨੂੰ ਇੱਕ ਸ਼ੇਰ ਚੇਤੇ ਆਉਂਦਾ ਕਿ "ज़रा सा kudrat ने क्या नवाज़ा कि आके बैठे हो पहली सफ़ में, अभी से उड़ने लगे हवा में, अभी तो शोहरत नई नई है।"
ਹਾਏ,
ਕਿ ਰੁਕ ਜਾਓ ਅਜੇ। ਇਹ ਸ਼ੋਹਰਤਾਂ, ਇਹ ਕਹਿੰਦੇ ਉਹ ਅਮਿਤਾਭ ਬੱਚਨ ਸਾਹਿਬ ਨੇ ਇੱਕ ਸ਼ੇਰ ਬੋਲਿਆ ਸੀ ਵੀ ਇਹ ਸ਼ੋਹਰਤ ਉਹ ਚੀਜ਼ ਹੈ ਵੀ ਤੁਮ ਜਿਸ ਸ਼ਾਖ ਤੇ ਤੁਹਾਨੂੰ ਬਿਠਾਉਂਦੀ ਹੈ ਨਾ ਸ਼ੋਹਰਤ, ਉਹ ਸ਼ਾਖ ਟੁੱਟ ਵੀ ਜਾਂਦੀ ਹੁੰਦੀ ਹੈ,
ਟੁੱਟ ਵੀ ਜਾਂਦੀ, ਸੰਭਲ ਕੇ ਚੱਲੋ।
ਸੰਭਲ ਕੇ ਚੱਲਣਾ ਚਾਹੀਦਾ। ਪਰ ਚਲੋ, ਪਦਮ ਭੂਸ਼ਣ ਲੈ ਕੇ ਆਏ ਮੰਮੀ, ਅਨਾਉਂਸ ਹੋਇਆ ਤੇ ਮੈਂ ਪਦਮ ਸ਼੍ਰੀ ਸਮਝਿਆ ਸੀ ਵੀ ਸ਼ਾਇਦ ਪਦਮ ਸ਼੍ਰੀ ਮਿਲ ਰਿਹਾ ਮੰਮੀ ਨੂੰ।
ਹੂੰ। ਅੱਛਾ।
ਪਰ ਜਦੋਂ ਮੈਨੂੰ ਲੈਟਰ ਘਰ ਆਈ ਹੈ, that was Padma Bhushan, ਤੇ ਮੈਂ ਮੰਮੀ ਦੀ ਫੋਟੋ ਅੱਗੇ ਖੜੀ ਹੋ ਕੇ ਮੈਂ ਬੜਾ ਚਿਰ ਰੋਈ ਭਾਜੀ। ਮੈਂ ਕਿਹਾ, ਮੇਰੀ ਇਹ ਮਾਏ, ਜੇ ਤੈਨੂੰ ਜਿਉਂਦੇ ਜੀ ਮਿਲ ਜਾਂਦਾ ਨਾ, ਸ਼ਾਇਦ ਤੇਰੀ ਉਮਰ ਵੱਧ ਜਾਂਦੀ, ਸ਼ਾਇਦ ਤੂੰ ਥੋੜਾ ਚਿਰ ਹੋਰ ਜੁਗਨੀਆਂ ਮਿਰਜ਼ੇ ਗਾ ਲੈਂਦੀ। ਪਰ ਨਹੀਂ, ਲੋੜ ਹੀ ਨਹੀਂ ਹੈ ਜੀ। ਕੀ ਲੋੜ ਹੈ? ਇੱਕ ਬੰਦਾ ਸਾਰੀ ਜ਼ਿੰਦਗੀ ਹਿੱਕ ਦੇ ਜ਼ੋਰ ਤੇ ਗਾਉਂਦਾ ਰਿਹਾ, ਸੀਡੀਆਂ ਤੇ ਵੀ ਨਹੀਂ ਗਾਣਾ। ਆਮ ਕਲਾਕਾਰਾਂ ਨੂੰ ਤੁਸੀਂ ਦੇਖ ਲਓ, ਪਿੱਛੇ ਸੀਡੀ ਲੱਗੀ ਹੁੰਦੀ ਆ, ਅੱਗੇ ਲਿਪਸਿੰਗ ਹੋ ਰਹੀ ਹੁੰਦੀ ਹੈ ਜੀ, ਅਸੀਂ ਗਾ ਰਹੇ ਹਾਂ। ਨਹੀਂ, ਉਹ ਲੋਕਾਂ ਦੇ ਕਲਾਕਾਰ ਸਨ, ਲੋਕਾਂ ਦੇ ਕਲਾਕਾਰ
ਅਸਲ ਤੌਰ ਤੇ ਕਲਾਕਾਰ ਕਿਹਾ ਹੀ ਉਹਨੂੰ ਜਾਂਦਾ ਜੋ ਸੀਗੇ।
ਉਹ ਲੋਕ। ਹਾਂ, ਉਹ ਲੋਕਾਂ ਦੇ ਕਲਾਕਾਰ ਸੀ, ਈਜ਼ੀਲੀ ਅਪਰੋਚੇਬਲ।
ਹਾਂ, ਕੋਈ ਫੂਫਾ ਨਹੀਂ।
ਅਰੇ ਅੱਜ ਕੱਲ੍ਹ ਦੇ ਕਿਸੇ ਤੁਸੀਂ ਮਿਲੋ, ਤੁਸੀਂ ਮੈਨੂੰ ਮਿਲ ਕੇ ਵਿਖਾ ਦਿਓ ਬਿਨਾਂ ਅਪਾਇੰਟਮੈਂਟ ਤੋਂ ਕਿਸੇ ਕਲਾਕਾਰ ਨੂੰ, ਨਹੀਂ ਮਿਲਦੇ।
ਹੂੰ।
ਤੇ gurmeet bawa ਜੀ ਖੁਦ ਆਪਣੇ ਹੱਥੀਂ ਰੋਟੀ ਬਣਾ ਬਣਾ ਕੇ ਖਵਾਉਂਦੇ ਸੀ ਜਿਹੜੇ ਘਰ ਆਉਂਦਾ ਸੀ, ਖੁਦ ਆਪਣੇ ਹੱਥੀਂ। ਮੈਂ ਵੇਖਿਆ ਵੀਰ ਜੀ, ਮੈਂ ਵੇਖਿਆ ਆਪਣੇ ਅੱਖੀਂ, ਖੁਦ ਆਪਣੇ ਹੱਥੀਂ। ਉਹ ਕਹਿੰਦੇ ਇਹ ਤੇ ਦਰਵੇਸ਼ ਗਾਇਕ ਨੇ, ਇਹੋ ਜਿਹੇ ਕਲਾਕਾਰ ਲੱਭਣੇ, ਪਰ ਇਹਨਾਂ ਕਲਾਕਾਰਾਂ ਵਾਸਤੇ ਕੁਝ ਨਹੀਂ ਕੀਤਾ ਗਿਆ। ਮੈਂ ਆਈ ਸਟ੍ਰਿਕਟਲੀ ਮੈਂ ਕਹਿ ਰਹੀ ਹਾਂ, ਇੱਥੇ ਮੈਂ ਬੈਠੀ ਹਾਂ ਤੁਹਾਡੇ ਕੋਲ, ਕਿ ਪੰਜਾਬ ਸਰਕਾਰ ਨੇ, ਕਿਸੇ ਵੀ ਕਲਾਕਾਰ ਨੇ, ਜਿਹੜੇ ਮੇਰੇ ਨਾਲ ਖੜੇ ਰਹੇ ਨੇ, ਉਹ ਇੱਕ ਮੈਂ ਨਾਮ ਲਵਾਂਗੀ ਸਤਿੰਦਰ ਸੱਤੀ, ਉਹ ਖੜੇ ਸੀ ਉਸ ਵੇਲੇ, ਤੇ ਪਾਪਾ ਜੀ ਆਏ ਸੀ, ਪਾਪਾ ਜੀ ਖੜੇ ਸੀ, ਤੇ ਵਡਾਲੀ, ਲਖਵਿੰਦਰ ਵਡਾਲੀ ਮੇਰੇ ਕੋਲ ਖੜੇ ਸੀ, ਤੇ ਵਾਰਿਸ ਭਾਜੀ ਆਏ ਸੀ, ਹਾਂਜੀ, ਜੱਸੀ, ਜਸਵੀਰ ਜੱਸੀ ਜੀ ਆਏ ਸੀ।
ਵਡਾਲੀ ਜੀ। ਮਨਮੋਹਨ ਵਾਰਿਸ ਜੀ। ਜੀ।
ਪਰ ਜਦੋਂ ਫਿਰ ਹੌਲੀ ਹੌਲੀ ਕਹਿੰਦੇ ਨਾ ਵੀ ਉਹ
ਟਾਈਮ ਪੈ ਜਾਂਦਾ।
ਸਮੇਂ ਦੀ ਰੇਤ, ਸਮੇਂ ਦੀ ਗਰਦ ਉਸ ਚੀਜ਼ ਨੂੰ ਢੱਕ ਲੈਂਦੀ ਹੈ। ਫਿਰ ਕੁਛ ਨਹੀਂ ਹੋਇਆ। ਫਿਰ ਮੈਨੂੰ ਖੜ੍ਹੇ ਹੋਣਾ ਪਿਆ। ਮੈਂ ਕਿਹਾ ਨਹੀਂ, ਇਸ ਤਰ੍ਹਾਂ ਤੇ ਘਾਣ ਹੋ ਜਾਏਗਾ ਸੱਭਿਆਚਾਰ ਦਾ। ਮੈਨੂੰ ਮਾਂ ਮੇਰੀ ਜਿਹੜੀ ਫੁਲਕਾਰੀ ਦੇ ਕੇ ਗਈ ਹੈ, ਗਲੋਰੀ, ਇਹਦੀ ਲਾਜ ਰੱਖਣੀ ਹੈ, ਇਹ ਤੇਰੇ ਮੋਢਿਆਂ 'ਤੇ ਮੈਂ ਪਾ ਕੇ ਚੱਲੀ ਹਾਂ। ਮੇਰੀ ਮਾਂ ਦੀ ਤੇ ਜਦੋਂ ਮੇਰੀ ਭੈਣ ਦੀ ਅਰਥੀ ਗਈ ਹੈ, ਉੱਤੇ ਫੁਲਕਾਰੀਆਂ ਸੀ ਉਹਨਾਂ ਦੇ। ਸਾਨੂੰ ਕਹਿੰਦੇ ਸੀ ਆਹ ਕੀ ਟ੍ਰੈਡੀਸ਼ਨ ਹੈ, ਉੱਤੇ ਤੇ ਚਿੱਟਾ ਕੱਪੜਾ ਦੇਈਦਾ ਕਹਿੰਦੇ। ਮੈਂ ਨਹੀਂ, ਇਹ ਪੰਜਾਬੀ ਸੱਭਿਆਚਾਰ ਆ ਜਿਹੜਾ ਜਾ ਰਿਹਾ ਮੋਢਿਆਂ 'ਤੇ।